ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਏ ਹਾਂ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ। ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਨੂੰ ਬੜੈਚਾ ਰੋਡ ਤੇ ਇੱਕ ਸ਼ਸ਼ੀ ਧੀਮਾਨ ਨਾਮ ਦੇ ਵਿਅਕਤੀ ਦੀ ਜਿਹੜੀ ਮੋਬਾਈਲਾਂ ਦੀ ਦੁਕਾਨ ਹੈ ਅਤੇ ਉਸ ਦੁਕਾਨ ਨੂੰ ਵਧਾਉਣ ਤੋਂ ਬਾਅਦ ਜਿਹੜਾ ਆਪਣੇ ਘਰ ਦੇ ਵਿੱਚ ਜਾ ਕੇ ਪਰਿਵਾਰ ਦੇ ਨਾਲ ਖਾਣਾ ਖਾਧਾ ਜਾਂਦਾ ਤੇ ਜਿਸ ਤੋਂ ਬਾਅਦ ਪਰਿ ਉਹਨਾਂ ਦੇ ਪਰਿਵਾਰ ਦੇ ਵਿੱਚ ਗੱਲ ਹੁੰਦੀ ਹੈ ਕਿ ਆਪਾਂ ਸੈਰ ਕਰਨ ਦੇ ਲਈ ਨਿਕਲਦੇ ਹਾਂ। ਜਦੋਂ ਸੈਰ ਕਰਨ ਦੇ ਲਈ ਪਰਿਵਾਰ ਦੇ ਮੀਆਂ ਬੀਬੀ ਨਿਕਲਦੇ ਨੇ ਤਾਂ ਸਮਾਣਾ ਦੀ ਅਗਰਵਾਲ ਧਰਮਸ਼ਾਲਾ ਦੇ ਬਾਹਰ ਕਿਸੇ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਉਹਨਾਂ ਦੇ ਸਿਰ ਦੇ ਵਿੱਚ ਗੁੰਝੀਆਂ ਸੱਟਾਂ ਮਾਰੀਆਂ ਜਾਂਦੀਆਂ ਨੇ। ਉਹਨਾਂ ਦੀ ਮਿਸਿਸ ਦੇ ਵੱਲੋਂ ਲਗਾਤਾਰ ਜਿਹੜੀ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਗੁੰਜੀ ਸੱਟ ਮਾਰ ਕੇ ਫਰਾਰ ਹੋਏ ਨੇ। ਪਰ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਮਿਸਿਸ ਦੇ ਵੱਲੋਂ ਕਿ ਅਗਰ ਮੈਂ ਨਾਲ ਨਾ ਹੁੰਦੀ ਤਾਂ ਹੋ ਸਕਦਾ ਕੋਈ ਅਣਸੁਖਾਵੀ ਘਟਨਾ ਵੀ ਹੋ ਸਕਦੀ ਸੀ। ਪਰ ਲਗਾਤਾਰ ਜਿਹੜੀਆਂ ਲਾਅ ਆਰਡਰ ਦੀਆਂ ਸਥਿਤੀਆਂ ਨੇ ਸਮਾਣਾ ਦੇ ਵਿੱਚ ਫੇਲ ਹੁੰਦੀ ਦਿਖਾਈ ਦਿੰਦੀਆਂ ਨੇ, ਕਿਉਂਕਿ ਸਰਕਾਰ ਦੇ ਵੱਲੋਂ ਲਗਾਤਾਰ ਇਹੀ ਕਿਹਾ ਜਾਂਦਾ ਹੈ ਕਿ ਜਿਹੜੀ ਲਾਅ ਆਰਡਰ ਦੀ ਸਥਿਤੀ ਹੈ ਬਿਲਕੁਲ ਠੀਕ ਹੈ, ਪਰ ਜੇ ਗਰਾਊਂਡ ਲੈਵਲ ਤੇ ਗੱਲ ਕਰੀਏ ਤਾਂ ਲਾਅ ਆਰਡਰ ਦੀ ਸਥਿਤੀ ਬਿਲਕੁਲ ਹੀ ਜਿਹੜੀ ਖਤਮ ਹੋ ਚੁੱਕੀ ਹੈ, ਕਿਉਂਕਿ ਲਗਾਤਾਰ ਸ਼ਹਿਰ ਦੇ ਵਿੱਚ ਜਿਹੜੀ ਚੋਰੀ ਦੀਆਂ ਘਟਨਾਵਾਂ ਨੇ ਜਾਂ ਲੁੱਟਾਂ ਖੋਹ ਦੀਆਂ ਘਟਨਾਵਾਂ ਨੇ ਲਗਾਤਾਰ ਵਾਪਰਦੀਆਂ ਨਜ਼ਰ ਆ ਰਹੀਆਂ। ਫਿਲਹਾਲ ਜਿਹੜੇ ਸ਼ਸ਼ੀ ਧੀਮਾਨ ਨੂੰ ਜਿਹੜਾ ਪਰਿਵਾਰ ਦੇ ਜੀਅ ਵੱਲੋਂ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਲਿਆਂਦਾ ਗਿਆ ਹੈ ਤੇ ਅੱਜ ਜਿਹੜਾ ਸ਼ਨੀਵਾਰ ਹੋਣ ਕਰਕੇ ਤੇ ਕੱਲ੍ਹ ਜਿਹੜਾ ਐਤਵਾਰ ਦੱਸਿਆ ਜਾ ਰਿਹਾ, ਨਾ ਤਾਂ ਕੋਈ ਉਹਨਾਂ ਦਾ ਐਕਸਰੇ ਹੋ ਸਕਦਾ, ਨਾ ਤੇ ਕੋਈ ਸਿਟੀ ਸਕੈਨ ਹੋ ਸਕਦਾ, ਜਿਸ ਕਰਕੇ ਉਹਨਾਂ ਦੀ ਜਿਹੜੀ ਹਲੇ ਕਾਰਵਾਈ ਹੈ ਠੰਡੇ ਬਸਤੇ ਦੇ ਵਿੱਚ ਪਈ ਹੈ। ਸੋ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਜੀ ਨਾਲ ਤੇ ਸ਼ਸ਼ੀ ਧੀਮਾਨ ਦੇ ਨਾਲ। ਹਾਂਜੀ ਸੁਸ਼ੀਲ ਜੀ, ਕੀ ਕਹਿਣਾ ਚਾਹੋਗੇ, ਕੀ ਘਟਨਾ ਹੋਈ ਸੀ ਇਹ ਜਿਹੜੀ ਤੁਹਾਡੇ ਨਾਲ, ਕਿੰਨੇ ਕੁ ਵਜੇ ਹੋਈ ਸੀ ਇਹ?
ਰਾਤ ਸਾਢੇ ਕੁ ਦਸ ਵਜੇ ਤਕਰੀਬਨ ਰੋਟੀ ਖਾ ਕੇ ਸੈਰ 'ਤੇ ਨਿਕਲਿਆ ਸੀਗਾ ਜੀ ਮੈਂ।
ਸਾਢੇ ਦਸ ਵਜੇ?
ਸਾਢੇ ਕੁ ਦਸ ਵਜੇ ਅਗਰਵਾਲ ਧਰਮਸ਼ਾਲਾ ਦੇ ਗੇਟ ਕੋਲ ਪਹੁੰਚਿਆ ਸੀਗਾ ਜੀ। ਉੱਥੋਂ ਪਿੱਛੇ ਤੋਂ ਦੋ ਮੋਟਰਸਾਈਕਲ ਸਵਾਰ ਆਏ ਜੀ, ਮੇਰੇ ਸਿਰ ਦੇ ਉੱਤੇ ਬਹੁਤ ਜ਼ੋਰਦਾਰ ਵਾਰ ਕੀਤਾ ਜੀ।
ਹੂੰ ਹੂੰ
ਮੇਰੇ ਅੱਖਾਂ ਅੱਗੇ ਹਨੇਰਾ ਆ ਗਿਆ, ਮੈਂ ਉੱਥੇ ਹੀ ਬੇਹੋਸ਼ ਹੋ ਗਿਆ ਸੀਗਾ, ਗਿਰ ਗਿਆ ਸੀਗਾ ਜੀ ਨੀਚੇ ਜੀ।
ਹੂੰ
ਅਤੇ
ਕੋਈ ਤੁਹਾਡੀ ਨਿੱਜੀ ਰੰਜਿਸ਼ ਸੀ ਉਹਨਾਂ ਨਾਲ ਕੋਈ?
ਕੋਈ ਪਤਾ ਨਹੀਂ ਲੱਗਿਆ ਜੀ ਕੌਣ ਸੀਗੇ ਜੀ।
ਅੱਛਾ।
ਮੈਂ ਇਹੀ ਚਾਹੁੰਦਾ ਹਾਂ ਵੀ ਉਹਨਾਂ ਦਾ ਸੀ ਸੀ ਟੀ ਵੀ ਰਾਹੀਂ ਉਹਨਾਂ ਦਾ ਪਤਾ ਕਰਿਆ ਜਾਵੇ ਕੌਣ ਸੀਗੇ ਅਤੇ ਉਹਨਾਂ 'ਤੇ ਬਣਦੀ ਕਾਰਵਾਈ ਕਰੀ ਜਾਵੇ।
ਹੂੰ ਠੀਕ। ਮੈਡਮ, ਇੱਕ ਸੁਸ਼ੀਲ ਧੀਮਾਨ ਨੇ ਤੁਹਾਡੇ ਕੋਲ ਕੇਸ ਆਇਆ ਵਾ ਸਿਵਲ ਹਸਪੀਟਲ ਵਿੱਚ ਤੇ ਮੈਡਮ ਇਹ ਨਾ ਰਾਤ ਨੂੰ ਨੀਅਰ ਅਬਾਊਟ ਸਾਢੇ ਕੁ ਦਸ ਵਜੇ ਸੈਰ ਤੇ ਜਾ ਰਹੇ ਸੀਗੇ ਤੇ ਕਿਸੇ ਅਣਪਛਾਤੀ ਵਿਅਕਤੀ ਨੇ ਇਹਨਾਂ ਦਾ ਸਿਰ ਪਾੜਿਆ ਸੀਗਾ, ਤੁਹਾਡੇ ਕੋਲ ਪਹੁੰਚੇ ਨੇ, ਕੀ ਕਾਰਵਾਈ ਹੋਈ ਹੈ?
ਅਸੀਂ ਇਹਨਾਂ ਦਾ ਪੁਲਿਸ ਕਾਰਵਾਈ ਕੀਤੀ ਹੈਗੀ ਹੈ, ਪਰਚਾ ਕੱਟਿਆ ਹੈ ਤੇ ਬਾਕੀ ਜੋ ਬੇਸਿਕ ਟਰੀਟਮੈਂਟ ਸੀ ਉਹ ਦੇਤਾ ਹੈ। ਹੁਣ ਸਿਰ ਦੇ ਐਕਸਰੇ ਵਗੈਰਾ ਹੋਣੇ ਬਾਕੀ ਨੇ ਹਜੇ।
ਤੇ ਐਕਸਰੇ
ਪੁਲਿਸ ਇਤਲਾਹ ਕਰਤੀ ਗਈ ਹੈ।
ਐਕਸਰੇ ਵਗੈਰਾ ਕਦੋਂ ਹੋਣੇ ਆ ਇਹ?
ਅ, ਉਹ ਕੱਲ ਸੰਡੇ ਹੈ, ਛੁੱਟੀ ਹੈ, ਤਾਂ ਮੰਡੇ ਹੋਣਗੇ।